ਸਾਡੀ ਬੇਟੀ ਨੂੰ ਥੈਲੇਸੀਮੀਆ ਦੀ ਬਿਮਾਰੀ ਆ। 6 ਮੰਥ ਦੀ ਜਦੋਂ ਤੋਂ ਬਲੱਡ ਚੜਵਾਉਂਦੇ ਪਏ ਆ। ਡਾਕਟਰਾਂ ਨੇ ਕਿਹਾ ਕਿ 30 ਤੋਂ 35 ਲੱਖ ਦਾ ਇਲਾਜ ਆ, ਉਸ ਲਈ ਸਾਡੇ ਕੋਲ ਇੰਨੇ ਪੈਸੇ ਨਹੀਂ ਹੈ ਕਿ ਅਸੀਂ ਇਹਦਾ ਇਲਾਜ ਕਰਵਾ ਸਕੀਏ। ਬੋਨ ਮੈਰੋ ਦਾ ਆਪਰੇਸ਼ਨ ਹੋਣਾ। ਬੇਨਤੀ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਕਿ ਸਾਡੀ ਬੱਚੀ ਦਾ ਇਲਾਜ ਹੋ ਪਾਏ।
ਨਾਂ ਕੀ ਤੁਹਾਡਾ?
ਪ੍ਰਦੀਪ ਕੌਰ। ਅਸੀਂ ਰਿਪੋਰਟਾਂ ਕਰਾ ਕਰਾ ਕੇ ਥੱਕ ਚੁੱਕੇ ਹਾਂ ਔਰ ਜੋ ਵੀ ਸਾਡੇ ਕੋਲ ਪੈਸਾ ਸੀ, ਅਸੀਂ ਰਿਪੋਰਟਾਂ 'ਤੇ ਲਾ ਚੁੱਕੇ ਹਾਂ। ਬਹੁਤ ਟੈਸਟ ਕਰਾਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਬੱਚਾ ਬਹੁਤ ਮਾਸੂਮ ਜਿਹਾ ਆ, ਬੇਟੀ ਆ, ਤੇ ਇਹ ਬੇਟੀ ਨੂੰ ਥੈਲਾਸੀਮੀਆ ਦੀ ਪ੍ਰੋਬਲਮ ਆ ਤੇ ਬਹੁਤ ਸਾਰਾ ਇਹਨਾਂ ਦਾ ਜਿਹੜਾ ਖਰਚਾ ਇਹ ਬੇਟੀ ਨੂੰ ਇੱਥੋਂ ਤੱਕ 6 ਸਾਲ ਤੱਕ ਬਚਾਉਣ 'ਚ ਲੱਗ ਗਿਆ ਵਾ। 6 ਮਹੀਨੇ ਦੀ ਹੀ ਜਦੋਂ ਬੱਚੀ ਮਤਲਬ ਕਿ ਇਹਨੂੰ ਬਲੱਡ ਚੜ੍ਹਨਾ ਸ਼ੁਰੂ ਹੋਇਆ ਸੀ ਤੇ ਇੱਕ ਹਫ਼ਤੇ 'ਚ ਦੋ ਦੋ ਵਾਰੀ, ਇੱਕ ਮਹੀਨੇ 'ਚ ਦੋ ਦੋ ਵਾਰੀ ਕਈ ਵਾਰੀ ਚੜ੍ਹਦਾ ਬਲੱਡ। ਤੇ ਇਹ ਪਰਿਵਾਰ ਕੋਲ ਜਿੰਨੇ ਕੁ ਪੈਸੇ ਹੈਗੇ ਸੀ ਸਾਰੇ ਟੈਸਟਾਂ ਤੇ ਲਾਤੇ। ਜਿੰਨਾ ਵੀ ਟੈਸਟ ਇਹਨਾਂ ਕਰਾਇਆ, ਪਤਾ ਹੀ ਨਹੀਂ ਕਿੰਨੇ ਕਿੰਨੇ ਬਿੱਲ ਬਣਾ ਚੁੱਕੇ ਨੇ ਡਾਕਟਰ ਇਹਨਾਂ ਕੋਲ। ਬਹੁਤ ਸਾਰਾ ਪੈਸਾ ਜਿਹੜਾ ਵਾ ਇਹਨਾਂ ਨੇ ਆਪਣੇ ਬੱਚੀ ਨੂੰ ਬਚਾਉਣ ਵਾਸਤੇ ਲਾਇਆ ਵਾ। ਤੇ ਮਾਸੂਮ ਜਿਹੀ ਬੱਚੀ ਆ ਸੰਗਤ ਜੀ, ਤੇ ਆਪਾਂ 1 ਮਿੰਟ ਵਾਸਤੇ ਪਰਿਵਾਰ ਨਾਲ ਗੱਲ ਵੀ ਕਰਦੇ ਹਾਂ। ਤੇ ਕਿਰਪਾ ਕਰਕੇ ਬੇਨਤੀ ਇਹ ਹੈ ਕਿ ਵੀਡੀਓ ਨੂੰ ਸ਼ੇਅਰ ਕਰਕੇ ਤੇ 10, 20, 50, 100, 500 ਰੁਪਏ ਇਹ ਪਰਿਵਾਰ ਦੇ ਖਾਤੇ 'ਚ ਹੀ ਪਾਇਓ, ਤਾਂ ਜੋ ਇਹਨਾਂ ਦੀ ਮਦਦ ਹੋ ਸਕੇ। 35 ਤੋਂ 40 ਲੱਖ ਰੁਪਏ ਦਾ ਖਰਚਾ ਜਿਹੜਾ ਡਾਕਟਰਾਂ ਨੇ ਦੱਸਿਆ ਵਾ ਇਹ ਬੱਚੀ ਦੇ ਆਪਰੇਸ਼ਨ ਦਾ, ਤੇ ਫੇਰ ਜਾ ਕੇ ਬੱਚੀ ਜਿਹੜੀ ਆ ਠੀਕ ਹੋ ਸਕਦੀ ਆ। ਤੇ ਕੀ ਨਾਮ ਭੈਣ ਜੀ ਤੁਹਾਡਾ?
ਪ੍ਰਦੀਪ ਕੌਰ।
ਪ੍ਰਦੀਪ ਕੌਰ।
ਹਾਂਜੀ।
ਤੇ ਕਦੋਂ ਤੋਂ ਮਤਲਬ ਕਿ ਬੱਚਾ ਜਿਹੜਾ ਵਾ ਤੁਸੀਂ ਦੱਸਿਆ ਕਿ ਇਹ ਪ੍ਰੋਬਲਮ?
6 ਮੰਥ ਦੀ ਜਦੋਂ ਤੋਂ ਚੜਵਾਉਣ ਡੇ।
ਤੇ ਹੁਣ ਤੱਕ ਤੇ ਬਹੁਤ ਸਾਰੇ ਬਲੱਡ ਚੜ੍ਹ ਗਏ ਹੋਣਗੇ।
ਹਾਂਜੀ।
ਇਹਦੀ ਉਮਰ ਹੁਣ ਕਿੰਨੀ ਆ?
7 ਸਾਲ ਦੀ।
7 ਸਾਲ ਦੀ?
ਹਾਂਜੀ।
ਤੇ 7 ਸਾਲਾਂ 'ਚ ਸੰਗਤ ਜੀ ਤੁਸੀਂ ਆਪ ਸੋਚੋ ਕਿ ਇੱਕ ਮਹੀਨੇ 'ਚ ਦੋ ਦੋ ਵਾਰੀ ਬਲੱਡ ਚੜ੍ਹਦਾ ਪਿਆ ਤੇ ਕਿੰਨਾ ਬਲੱਡ ਜਿਹੜਾ ਵਾ ਇਹ ਬੱਚੀ ਵਾਸਤੇ, ਬੱਚੀ ਨੂੰ ਮਿਲ ਗਿਆ ਤੇ ਚੜ੍ਹ ਗਿਆ ਵਾ। ਹੁਣ ਤੇ ਬਲੱਡ ਵੀ ਜਿਹੜਾ ਬਹੁਤ ਮੁਸ਼ਕਲ ਨਾਲ ਮਿਲਦਾ ਪਿਆ। ਤੇ ਆਓ ਆਪਾਂ ਰਲ ਮਿਲ ਕੇ ਇਹ ਭੈਣ ਹੁਣਾਂ ਦੀ, ਇਹ ਭਰਾ ਦੀ ਮਦਦ ਕਰੀਏ, ਕਿਉਂਕਿ ਆਪਣੇ ਜ਼ਿਮੀਂਦਾਰ ਪਰਿਵਾਰ ਆ ਤੇ ਪੈਲੀ ਵੀ ਇੰਨੀ ਜ਼ਿਆਦਾ ਨਹੀਂ ਆ ਕਿ ਜਿਹੜੀ ਆਪਾਂ ਵੇਚ ਕੇ ਬੱਚੀ ਤੇ ਲਾ ਲਈਏ। 35 ਤੋਂ 40 ਲੱਖ ਰੁਪਇਆ ਕਹਿ ਰਿਹਾ, ਇੰਨੇ ਦੀ ਤਾਂ ਜ਼ਮੀਨ ਵੀ ਨਹੀਂ ਵਿਕਣੀ। ਤੇ ਜੇ ਸੰਗਤ ਜੀ ਤੁਸੀਂ ਮਦਦ ਕਰੋ 10, 20, 50, 100, 500, ਤਾਂ ਇਹ ਬੱਚੇ ਦੀ ਜਿਹੜੀ ਆ ਜ਼ਿੰਦਗੀ ਦਾ ਸਵਾਲ ਆ, ਜਾਨ ਬਚ ਸਕਦੀ ਆ। ਤੇ ਬਹੁਤ ਮਾਸੂਮ ਜਿਹੀ ਬੱਚੀ ਆ ਤੇ ਬੜਾ ਤਰਸ ਆ ਰਿਹਾ, ਦਿਲ ਰੋ ਰਿਹਾ ਹੈ ਬੱਚੀ ਵੱਲ ਵੇਖ ਕੇ।
ਤੇ ਸੰਗਤ ਜੀ, ਬੇਨਤੀ ਇਹੀ ਆ ਕਿ ਸ਼ੇਅਰ ਜ਼ਰੂਰ ਕਰਿਓ। ਹਰੇਕ ਦਾਨੀ ਸੱਜਣ ਨੂੰ ਬੇਨਤੀ ਹੈ ਕਿ ਜਿੰਨਾ ਵੀ ਅਸੀਂ ਆਪਣਾ ਦਸਵੰਧ ਕੱਢਦੇ ਆ, ਹਰੇਕ ਪਰਿਵਾਰ ਨੂੰ ਦਿੰਨੇ ਆ, ਕੋਈ ਕਿਤੇ ਕੋਈ ਕਿਤੇ, ਆਪਣੇ ਦਸਵੰਧ ਵਿੱਚੋਂ ਸਿਰਫ 1% ਹਿੱਸਾ, ਕੋਈ 100, 200, 500 ਰੁਪਇਆ, ਜ਼ਿਆਦਾ ਨਹੀਂ ਆਪਾਂ ਮੰਗਦੇ, ਪਰ ਇਹ ਪਰਿਵਾਰ ਦੇ ਜਿਹੜਾ ਵਾ ਲੇਖੇ ਲਾਇਆ ਜਾਵੇ ਤਾਂ ਜੋ ਇਹ ਬੱਚੀ ਦੀ ਜਿਹੜੀ ਹੈ ਜ਼ਿੰਦਗੀ ਜਿਹੜੀ ਆ ਬਚ ਸਕੇ। ਤੇ ਮੇਰੀ ਆਪਣੀ ਬੇਟੀ ਵੀ ਐਡੀ ਕੀ ਹੈ ਸੰਗਤ ਜੀ, ਤੇ ਬਸ ਤੁਸੀਂ ਆਪ ਸੋਚ ਲਓ ਕਿ ਹਰੇਕ ਬੱਚੇ ਦੀ ਜਿਹੜੀ ਆਪਣੀ ਬੇਟੀਆਂ ਦੇ ਮੂੰਹ ਵੱਲ ਵੇਖ ਕੇ ਸੰਗਤ ਜੀ ਇਹਨਾਂ ਦੀ ਮਦਦ ਕਰਨੀ ਆਪਾਂ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।